ਸਾਚੀ ਸੰਗਤ ਥਾਨ ਸੱਚ ਸੱਚੇ ਘਰ ਬਾਰਾ, ਸੱਚਾ ਭੋਜਨ ਭਾਉ ਸੱਚ, ਸੱਚ ਨਾਮ ਆਧਾਰਾ। ਸੱਚੀ ਬਾਣੀ ਸੰਤੋਖਿਆ, ਸੱਚਾ ਸ਼ਬਦ ਵਿਚਾਰਾ। ਧੰਨ ਧੰਨ ਸਤਿਗੁਰੂ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਇਹ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਇਹ ਪਹਿਲੀ ਅਸ਼ਟਪਦੀ, ਜੋ ਕਿ ਸ੍ਰੀ Guru Granth Sahib Ji ਦੇ 1008, 1009 ਅੰਗ ਉੱਤੇ ਸੁਸ਼ੋਭਿਤ ਹੈ ਜੀ। ਆਓ ਅੱਜ ਇਸ ਦੇ ਅਖੀਰਲੇ ਜੋ ਤਿੰਨ ਪਦੇ ਹਨ, ਛੇਵਾਂ, ਸੱਤਵਾਂ ਅਤੇ ਅੱਠਵਾਂ, ਇਹਨਾਂ ਪਦਿਆਂ ਦੀ ਵਿਚਾਰ ਕਰੀਏ। ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹਨ। ਸਾਚੀ ਸੰਗਤ ਥਾਨ ਸੱਚ, ਸੱਚੇ ਘਰ ਬਾਰਾ, ਸੱਚਾ ਭੋਜਨ ਭਾਉ ਸੱਚ, ਸੱਚ ਨਾਮ ਆਧਾਰਾ। ਸੱਚੀ ਬਾਣੀ ਸੰਤੋਖਿਆ, ਸੱਚਾ ਸ਼ਬਦ ਵਿਚਾਰਾ। ਸੱਚੀ ਬਾਣੀ ਸੰਤੋਖਿਆ। ਸੱਚੀ ਬਾਣੀ, ਉਹ ਵਾਹਿਗੁਰੂ ਦੀ ਸੱਚੀ ਬਾਣੀ ਜੋ ਧੁਰ ਦੀ ਬਾਣੀ ਹੈ, ਜੋ ਸਦਾ ਰਹਿਣ ਵਾਲੀ ਬਾਣੀ ਹੈ, ਜੋ ਸੱਚੇ ਗੁਰੂ ਦੇ ਹਿਰਦੇ ਦੇ ਵਿੱਚੋਂ ਉਪਜੀ ਹੈ। ਇਸ ਬਾਣੀ ਰਾਹੀਂ, ਇਸ ਬਾਣੀ ਦੇ ਨਾਲ ਜੁੜਿਆਂ ਸੱਚੀ ਬਾਣੀ ਸੰਤੋਖਿਆ। ਜਿਹੜਾ ਵੀ ਮਨੁੱਖ ਇਸ ਸੱਚੀ ਬਾਣੀ ਦੇ ਨਾਲ ਜੁੜਦਾ ਹੈ, ਉਹ ਮਨੁੱਖ ਫਿਰ ਮਾਇਆ ਦੀ ਤ੍ਰਿਸ਼ਨਾ ਦੇ ਵੱਲੋਂ ਸੰਤੋਖੀ ਹੋ ਜਾਂਦਾ ਹੈ। ਉਸ ਦੇ ਅੰਦਰ ਮਾਇਆ ਦੀ ਤ੍ਰਿਸ਼ਨਾ ਰਹਿੰਦੀ ਨਹੀਂ ਹੈ। ਉਹ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਜਾਂਦਾ ਹੈ। ਜਿਹੜਾ ਸੱਚੀ ਬਾਣੀ ਦੇ ਨਾਲ ਜੁੜਦਾ ਹੈ, ਉਹ ਬਾਣੀ ਜਿਹੜੀ ਧੁਰ ਕੀ ਬਾਣੀ ਹੈ, ਵਾਹ ਵਾਹ ਪੂਰੇ ਗੁਰ ਕੀ ਬਾਣੀ, ਵਾਹ ਵਾਹ ਪੂਰੇ ਗੁਰ ਕੀ ਬਾਣੀ, ਪੂਰੇ ਗੁਰ ਤੇ ਉਪਜੀ, ਸਾਚ ਸਮਾਣੀ। ਇਹ ਪੂਰੇ ਗੁਰੂ ਦੇ ਹਿਰਦੇ ਦੇ ਵਿੱਚੋਂ ਉਪਜੀ ਹੋਈ ਸੱਚੀ ਬਾਣੀ ਹੈ ਅਤੇ ਜਿਹੜਾ ਵੀ ਇਸ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਂਦਾ ਹੈ, ਉਹ ਉਸ ਵਾਹਿਗੁਰੂ ਦੇ ਨਾਲ ਸਮਾਇਆ ਰਹਿੰਦਾ ਹੈ। ਵਾਹ ਵਾਹ ਪੂਰੇ ਗੁਰ ਕੀ ਬਾਣੀ, ਪੂਰੇ ਗੁਰ ਤੇ ਉਪਜੀ, ਸਾਚ ਸਮਾਣੀ। ਇਹ ਬਾਣੀ ਉਸ ਸੱਚੇ ਦੇ ਨਾਲ ਹੀ ਸਮਾਈ ਰੱਖਦੀ ਹੈ। ਇਹੋ ਜਿਹੀ ਅੰਮ੍ਰਿਤਮਈ ਬਾਣੀ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਸੱਚੀ ਬਾਣੀ ਸੰਤੋਖਿਆ। ਜਿਹੜਾ ਵੀ ਇਸ ਅੰਮ੍ਰਿਤਮਈ ਬਾਣੀ ਦੇ ਨਾਲ ਜੁੜਦਾ ਹੈ, ਇਸ ਸਦਾ ਰਹਿਣ ਵਾਲੀ ਬਾਣੀ, ਸਦਾ ਥਿਰ ਰਹਿਣ ਵਾਲੀ ਬਾਣੀ ਦੇ ਨਾਲ ਜੁੜਦਾ ਹੈ, ਉਹ ਮਨੁੱਖ ਦੇ ਅੰਦਰੋਂ ਸਾਰੀਆਂ ਤ੍ਰਿਸ਼ਨਾ ਖਤਮ ਹੋ ਜਾਂਦੀਆਂ ਅਤੇ ਉਸ ਦਾ ਜੀਵਨ ਜੋ ਹੈ ਉਹ ਸੰਤੋਖੀ ਹੋ ਜਾਂਦਾ ਹੈ। ਸੰਤੋਖੀ, ਜੋ ਕੁਛ ਮਿਲਿਆ ਉਸ ਵਾਹਿਗੁਰੂ ਵੱਲੋਂ ਉਸ ਦਾ ਸ਼ੁਕਰਾਨਾ ਕਰਨਾ, ਜੋ ਨਹੀਂ ਮਿਲਿਆ ਉਸ ਦਾ ਰੋਸ ਨਹੀਂ ਕਰਨਾ। ਇਹ ਹੈ ਸੰਤੋਖੀ ਜੀਵਨ। ਜਿਹੜਾ ਵੀ ਉਸ ਵਾਹਿਗੁਰੂ ਦੀ ਬਾਣੀ, ਸਤਿਗੁਰੂ ਦੀ ਅੰਮ੍ਰਿਤਮਈ ਬਾਣੀ ਦੇ ਨਾਲ ਜੁੜਦਾ ਹੈ, ਉਸ ਦਾ ਜੀਵਨ ਸੰਤੋਖੀ ਹੋ ਜਾਂਦਾ ਹੈ। ਉਹ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਜਾਂਦਾ ਹੈ। ਸੱਚਾ ਸ਼ਬਦ ਵਿਚਾਰਾ, ਅਤੇ ਸੱਚਾ ਸ਼ਬਦ ਵਿਚਾਰਾ, ਜਿਹੜਾ ਮਨੁੱਖ ਸੱਚੇ ਸ਼ਬਦ ਨੂੰ ਆਪਣੇ ਸੋਚ ਮੰਡਲ ਵਿੱਚ ਵਸਾ ਲੈਂਦਾ ਹੈ, ਸੱਚੇ ਸ਼ਬਦ ਨੂੰ ਆਪਣੇ ਵਿਚਾਰਾਂ ਦੇ ਵਿੱਚ ਵਸਾ ਲੈਂਦਾ ਹੈ, ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦਾ ਹੈ, ਉਹ ਸੰਤੋਖੀ ਜੀਵਨ ਵਾਲਾ ਹੋ ਜਾਂਦਾ ਹੈ। ਸੱਚਾ ਭੋਜਨ ਭਾਉ ਸੱਚ, ਸੱਚ ਨਾਮ ਆਧਾਰਾ। ਅਤੇ ਭਾਉ ਸੱਚ, ਉਹ ਫਿਰ ਉਸ ਪਰਮਾਤਮਾ ਦਾ ਜੋ ਸਦਾ ਰਹਿਣ ਵਾਲਾ ਪ੍ਰੇਮ ਹੈ ਉਸ ਨੂੰ ਅਤੇ ਨਾਮ ਨੂੰ, ਜੋ ਸੱਚਾ ਨਾਮ ਹੈ, ਸੱਚ ਨਾਮ, ਸਦਾ ਰਹਿਣ ਵਾਲਾ ਨਾਮ, ਉਸ ਪਰਮਾਤਮਾ ਦਾ ਨਾਮ, ਜਿਸ ਨੂੰ ਆਪਾਂ ਸਤਿਨਾਮ ਕਹਿੰਦੇ ਹਾਂ, ਕਿ ਉਹ ਨਾਮ ਜਿਹੜਾ ਸਦਾ ਹੀ ਰਹਿਣ ਵਾਲਾ ਹੈ, ਜਿਹੜਾ ਸਦੀਵੀ ਹੈ, ਉਸ ਦਾ ਇਸ ਜੀਵਨ ਦੇ ਵਿੱਚ ਆਸਰਾ ਬਣ ਜਾਂਦਾ ਹੈ। ਉਹ ਮਨੁੱਖ ਜਿਹੜਾ ਕਿ ਸੱਚੀ ਬਾਣੀ ਦੇ ਨਾਲ ਜੁੜਦਾ ਹੈ। ਸੱਚਾ ਭੋਜਨ, ਅਤੇ ਉਸ ਮਨੁੱਖ ਦਾ ਉਸ ਵਾਹਿਗੁਰੂ ਦਾ ਨਾਮ ਹੀ ਹੈ ਜੋ ਉਸ ਦੇ ਆਤਮਿਕ ਜੀਵਨ ਦਾ ਭੋਜਨ ਬਣ ਜਾਂਦਾ ਹੈ, ਖੁਰਾਕ ਬਣ ਜਾਂਦਾ ਹੈ। ਇਹ ਭੋਜਨ ਦੇ ਨਾਲ ਹੀ ਉਸ ਨੂੰ ਆਤਮਿਕ ਜੀਵਨ ਮਿਲਦਾ ਹੈ। ਸੱਚੇ ਨਾਮ ਦੇ ਭੋਜਨ ਦੇ ਨਾਲ ਜਦੋਂ ਮਿਲਦਾ ਹੈ ਤਾਂ ਉਸ ਨੂੰ ਆਤਮਿਕ ਜੀਵਨ ਮਿਲਦਾ ਹੈ। ਜਦੋਂ ਨਹੀਂ ਨਾਮ ਮਿਲਦਾ ਤਾਂ ਆਤਮਿਕ ਮੌਤ ਹੋ ਜਾਂਦੀ ਹੈ, ਕਿਉਂਕਿ ਆਪਾਂ ਰਹਿਰਾਸ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਆਖਾਂ ਜੀਵਾਂ ਵਿਸਰੈ ਮਰ ਜਾਉ। ਜਦੋਂ ਮੈਂ ਉਸ ਵਾਹਿਗੁਰੂ ਦਾ ਸੱਚਾ ਨਾਮ ਆਖਦਾ ਹਾਂ ਤਾਂ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ, ਅਤੇ ਜਦੋਂ ਉਸ ਵਾਹਿਗੁਰੂ ਦਾ ਨਾਮ ਵਿਸਰ ਜਾਂਦਾ ਹੈ ਫਿਰ ਮੈਂ ਮਰ ਜਾਂਦਾ, ਅਰਥਾਤ ਮੇਰੀ ਆਤਮਿਕ ਮੌਤ ਹੋ ਜਾਂਦੀ ਹੈ, ਮੇਰਾ ਆਤਮਿਕ ਜੀਵਨ ਖਤਮ ਹੋ ਜਾਂਦਾ ਹੈ। ਇਹ ਇਹੋ ਜਿਹਾ ਅੰਮ੍ਰਿਤਮਈ ਨਾਮ, ਜਿਹੜਾ ਵੀ ਇਸ ਨਾਮ ਦੇ ਨਾਲ ਜੁੜਦਾ ਹੈ ਉਸ ਦੇ ਅੰਦਰ ਸੰਤੋਖ ਪੈਦਾ ਹੋ ਜਾਂਦਾ ਹੈ। ਸੱਚੀ ਸੰਗਤ ਥਾਨ ਸੱਚ ਸੱਚੇ ਘਰ ਬਾਰਾ। ਪਰ ਇਹੋ ਜਿਹਾ ਮਨੁੱਖ ਜਿਹੜਾ ਕਿ ਸੱਚੀ ਬਾਣੀ ਦੇ ਨਾਲ ਜੁੜਦਾ ਹੈ, ਜਿਸ ਦੇ ਜੀਵਨ ਦੇ ਵਿੱਚ ਸੰਤੋਖ ਆ ਜਾਂਦਾ ਹੈ, ਜੋ ਸੱਚੇ ਸ਼ਬਦ ਨੂੰ ਆਪਣੇ ਵਿਚਾਰ ਮੰਡਲ ਦੇ ਵਿੱਚ ਵਸਾ ਲੈਂਦਾ ਹੈ, ਜਿਸ ਦਾ ਇਹ ਨਾਮ ਹੀ ਸਦਾ ਲਈ ਆਤਮਿਕ ਜੀਵਨ ਦਾ ਭੋਜਨ ਹੈ, ਅਤੇ ਉਸ ਦੇ ਲਈ ਉਸ ਵਾਹਿਗੁਰੂ ਦਾ ਸੱਚਾ ਭਾਵ ਪ੍ਰੇਮ ਅਤੇ ਸੱਚ ਨਾਮ ਹੀ ਜ਼ਿੰਦਗੀ ਦਾ ਆਧਾਰ ਹੈ। ਉਸ ਮਨੁੱਖ ਦੀ ਸਾਚੀ ਸੰਗਤ, ਉਸ ਦੀ ਸੰਗਤ ਕਰਨਾ ਵੀ ਪਵਿੱਤਰ ਹੈ। ਥਾਨ ਸੱਚ ਥਾਨ, ਉਸ ਦੀ ਰਿਹਾਇਸ਼ ਵੀ ਪਵਿੱਤਰ ਹੈ। ਸੱਚੇ ਘਰ ਬਾਰਾ, ਉਸ ਦਾ ਘਰ ਬਾਰ ਵੀ ਪਵਿੱਤਰ ਹੈ। ਉਹ ਮਨੁੱਖ ਜਿਹੜਾ ਕਿ ਸੱਚੀ ਬਾਣੀ ਦੇ ਨਾਲ ਜੁੜ ਗਿਆ, ਜਿਸ ਦੇ ਹਿਰਦੇ ਦੇ ਵਿੱਚ ਇਹ ਸੱਚੀ ਬਾਣੀ ਨੇ ਨਿਵਾਸ ਕਰ ਲਿਆ, ਉਸ ਦੀ ਸੰਗਤ ਸਦਾ ਹੀ ਪਵਿੱਤਰ ਹੈ, ਸਾਚੀ ਹੈ। ਉਸ ਦਾ ਥਾਨ ਵੀ ਸੱਚਾ ਹੈ, ਉਸ ਦੀ ਰਿਹਾਇਸ਼ ਵੀ ਸੱਚੀ ਹੈ, ਉਸ ਦਾ ਘਰ ਬਾਰ ਜੋ ਹੈ ਸੱਚੇ ਘਰ ਬਾਰਾ, ਉਸ ਦਾ ਘਰ ਬਾਰ ਵੀ ਫਿਰ ਪਵਿੱਤਰ ਹੋ ਜਾਂਦਾ ਹੈ। ਰਸ ਭੋਗਣ ਪਾਤਸ਼ਾਹੀਆਂ ਦੁੱਖ ਸੁਖ ਸੰਗਾਰਾ।
ਪਰ ਜੋ ਦੁਨੀਆ ਦੇ ਰਸ ਮਾਣਨ ਦੇ ਵਿੱਚ ਲੱਗੇ ਹੋਏ ਹਨ, ਜੋ ਪਾਤਸ਼ਾਹੀਆਂ ਮਾਣਨ ਦੇ ਵਿੱਚ ਲੱਗੇ ਹੋਏ ਹਨ, ਸਤਿਗੁਰੂ ਜੀ ਕਹਿੰਦੇ ਹਨ ਇਹੋ ਜਿਹਿਆਂ ਨੂੰ ਦੁੱਖ ਸੁੱਖ ਸੰਘਾਰਾ, ਫਿਰ ਉਹਨਾਂ ਨੂੰ ਦੁੱਖ ਅਤੇ ਸੁੱਖ ਹੀ ਵਿਆਪਦੇ ਹਨ, ਉਹਨਾਂ ਨੂੰ ਅੰਦਰ ਸੰਤੋਖ ਪੈਦਾ ਨਹੀਂ ਹੁੰਦਾ। ਮੋਟਾ ਨਾਉ ਧਰਾਈਐ ਗਲ ਔਗਣ ਭਾਰਾ। ਮੋਟਾ ਨਾਉ ਆਪਣੀ ਵਡੱਪਣਤਾ ਦੇ ਕਾਰਨ, ਵਡਿਆਈ ਦੇ ਕਾਰਨ ਜੇ ਕੋਈ ਆਪਣਾ ਨਾਉ ਵੀ ਵੱਡਾ ਸਾਰਾ ਰੱਖ ਲਵੇ, ਆਪਣੇ ਨਾਉ ਦੇ ਅੱਗੇ ਕਈ ਵਾਰ ਜਿਹੜੇ ਇਹੋ ਜਿਹੇ ਮਨੁੱਖ ਹਨ ਕਈ ਵਾਰ ਸ਼੍ਰੀ ਸ਼੍ਰੀ ਲਾਉਂਦੇ ਹਨ, ਇੱਕ ਵਾਰ ਨਹੀਂ ਕਈ ਵਾਰ ਅੱਗੇ ਸ਼੍ਰੀ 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 ਲਾ ਕੇ ਇਹੋ ਜਿਹੇ ਨਾਉ ਆਪਣਾ, ਇਹਨੂੰ ਕਹਿੰਦੇ ਹਨ ਮੋਟਾ ਨਾਉ। ਮੋਟਾ ਨਾਉ ਧਰਾਈਐ ਗਲ ਔਗਣ ਭਾਰਾ, ਪਰ ਉਹਨਾਂ ਦੇ ਗਲ ਦੇ ਵਿੱਚ ਔਗਣਾਂ ਦਾ ਭਾਰ ਪਿਆ ਰਹਿੰਦਾ ਹੈ, ਕਿਉਂਕਿ ਉਹਨਾਂ ਦੇ ਅੰਦਰ ਨਾਮ ਨਹੀਂ ਹੈ, ਆਪਣੀ ਵਡੱਪਨਤਾ ਹੈ ਉਹਨਾਂ ਦੇ ਅੰਦਰ, ਉਹ ਨਾਮ ਦੇ ਨਾਲ ਨਹੀਂ ਜੁੜੇ ਹੋਏ, ਇਸ ਕਰਕੇ ਉਹਨਾਂ ਦੇ ਅੰਦਰ ਔਗਣ ਹੀ ਔਗਣ, ਉਹਨਾਂ ਦੇ ਗਲੇ ਦੇ ਵਿੱਚ ਔਗਣਾਂ ਦਾ ਭਾਰ ਪਿਆ ਰਹਿੰਦਾ ਹੈ। ਇਸ ਭਾਰ ਦੇ ਕਾਰਨ ਹੀ ਉਹ ਇਸ ਸੰਸਾਰ ਸਮੁੰਦਰ ਤੋਂ ਤਰ ਨਹੀਂ ਸਕਦੇ, ਇਸ ਸੰਸਾਰ ਸਮੁੰਦਰ ਦੇ ਵਿੱਚ ਹੀ ਡੁੱਬ ਜਾਂਦੇ ਹਨ, ਕਿਉਂਕਿ ਉਹ ਆਪਣੀ ਵਡੱਪਣਤਾ ਦੇ ਕਾਰਨ, ਆਪਣਾ ਵੱਡਾ ਨਾਉ ਰਖਾਉਣ ਦੇ ਕਾਰਨ ਉਹਨਾਂ ਦੇ ਗਲ ਦੇ ਵਿੱਚ ਔਗਣ ਪਏ ਰਹਿੰਦੇ ਹਨ, ਔਗਣਾਂ ਦਾ ਭਾਰ ਪਿਆ ਰਹਿੰਦਾ ਹੈ। ਮਾਨਸ ਦਾਤ ਨਾ ਹੋਵਈ ਤੂੰ ਦਾਤਾ ਸਾਰਾ। ਹੇ ਵਾਹਿਗੁਰੂ, ਤੂੰ ਦਾਤਾ ਸਾਰਾ ਸ੍ਰੇਸ਼ਟ, ਸਭ ਤੋਂ ਵੱਡਾ ਹੈ, ਤੂੰ ਹੀ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਸਾਰੇ ਤੇਰੀ ਦਿੱਤੀਆਂ ਹੋਈਆਂ ਹੀ ਦਾਤਾਂ ਖਾਂਦੇ ਹਨ। ਤੂੰ ਦਾਤਾ ਸਾਰਾ, ਸਾਰਾ ਸ੍ਰੇਸ਼ਟ, ਸਭ ਤੋਂ ਵੱਡਾ ਤੂੰ ਹੀ ਦਾਤਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦਿਆਂ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਸ ਤੇ ਭੰਡਾਰ ਅਗਣਤ ਹੀ ਭਰੇ ਪਏ ਹਨ, ਉਸ ਨੂੰ ਦਿੰਦਿਆਂ ਨੂੰ ਕਦੇ ਵੀ ਤੋਟ ਨਹੀਂ ਆਉਂਦੀ, ਇਹੋ ਜਿਹਾ ਉਹ ਦਾਤਾ ਹੈ। ਤੂੰ ਦਾਤਾ ਸਾਰਾ, ਮਾਨਸ ਦਾਤ ਨਾ ਹੋਵਈ।
ਜੋ ਮਨੁੱਖ ਹਨ, ਉਹ ਦਾਤਾਂ ਤਾਂ ਲੈਂਦੇ ਹਨ ਉਸ ਵਾਹਿਗੁਰੂ ਦੇ ਕੋਲੋਂ ਹੀ, ਪਰ ਉਹਨਾਂ ਨੂੰ ਤ੍ਰਿਪਤੀ ਨਹੀਂ ਹੁੰਦੀ, ਉਹ ਰੱਜਦੇ ਨਹੀਂ ਹਨ। ਉਸ ਦੀ ਦਾਤ ਉਸ ਵਾਹਿਗੁਰੂ ਕੋਲੋਂ ਲੈਂਦੇ ਹੋਏ ਉਸ ਵਾਹਿਗੁਰੂ ਦਾ ਸ਼ੁਕਰਾਨਾ ਨਹੀਂ ਕਦੀ ਕਰਦੇ। ਉਸ ਦਾਤ ਦੇ ਨਾਲ ਦਾਤਾਂ ਲੈ ਲੈ ਕੇ ਵੀ ਇਹ ਮਾਨੁਖ ਜੋ ਹਨ, ਇਹ ਮਾਨਸ, ਇਹ ਮਨੁੱਖ ਜੋ ਹਨ, ਉਹ ਰੱਜਦੇ ਨਹੀਂ ਔਰ ਤ੍ਰਿਪਤ ਨਹੀਂ ਹੁੰਦੇ। ਅਗੰਮ ਅਗੋਚਰ ਤੂੰ ਧਣੀ, ਅਵਿਗਤ ਅਪਾਰਾ। ਹੇ ਵਾਹਿਗੁਰੂ, ਤੂੰ ਅਗੰਮ ਹੈ, ਤੇਰੇ ਤੱਕ ਪਹੁੰਚਿਆ ਨਹੀਂ ਜਾ ਸਕਦਾ, ਤੂੰ ਇਤਨਾ ਵੱਡਾ ਹੈ। ਕਿਉਂਕਿ ਸਤਿਗੁਰੂ ਜੀ ਕਹਿੰਦੇ ਹਨ, ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਉਹਦੇ ਬਰਾਬਰ ਦਾ ਕੋਈ ਹੋਵੇ ਤੇ ਤਾਂ ਹੀ ਉਸ ਵਾਹਿਗੁਰੂ ਨੂੰ ਜਾਣ ਸਕਦਾ ਹੈ। ਇਸ ਕਰਕੇ ਉਹ ਅਗੰਮ ਹੈ, ਉਹ ਉਸ ਤੱਕ ਪਹੁੰਚ ਹੀ ਨਹੀਂ ਹੋ ਸਕਦੀ। ਉਹ ਅਗੋਚਰ ਹੈ, ਅਗੋਚਰ ਜੋ ਸਾਡੇ ਗਿਆਨ ਇੰਦਰੇ ਹਨ, ਇਹਨਾਂ ਗਿਆਨ ਇੰਦਰਿਆਂ ਤੱਕ ਨਾਲ ਉਸ ਵਾਹਿਗੁਰੂ ਤੱਕ ਪਹੁੰਚ ਨਹੀਂ ਹੋ ਸਕਦੀ। ਤੂੰ ਧਣੀ, ਧਣੀ ਮਾਲਕ, ਤੂੰ ਸਾਰੇ ਹੀ ਦੁਨੀਆ ਦੇ ਪਦਾਰਥਾਂ ਦਾ ਮਾਲਕ ਤੂੰ ਹੀ ਹੈ। ਇਹ ਸਭ ਕੁਝ ਤੇਰਾ ਹੀ ਪੈਦਾ ਕੀਤਾ ਹੋਇਆ, ਤੂੰ ਹੀ ਸ੍ਰਿਸ਼ਟੀ ਦਾ ਮਾਲਕ ਹੈ, ਤੂੰ ਹੀ ਸਾਰੇ ਪਦਾਰਥਾਂ ਦਾ ਮਾਲਕ ਹੈ। ਅਵਿਗਤ, ਅਵਿਗਤ ਅਦ੍ਰਿਸ਼ਟ, ਜਿਹੜਾ ਕਿ ਦਿਖਾਈ ਨਹੀਂ ਦਿੰਦਾ, ਉਹ ਵਾਹਿਗੁਰੂ ਇਹਨਾਂ ਅੱਖਾਂ ਦੇ ਨਾਲ ਦਿਖਾਈ ਨਹੀਂ ਦਿੰਦਾ। ਅਪਾਰਾ, ਅਪਾਰਾ ਪਾਰ, ਪਾਰਲਾ ਬੰਨਾ, ਅਪਾਰਾ ਜਿਸ ਤੱਕ ਇਹ ਪਾਰਲਾ ਬੰਨਾ ਹੀ ਨਾ ਲੱਭਿਆ ਜਾ ਸਕਿਆ, ਉਹ ਜਿਹਾ ਦਰਿਆ ਸਮੁੰਦਰ ਜਿਸ ਦਾ ਪਾਰਲਾ ਬੰਨਾ ਹੀ ਨਾ ਪਤਾ ਲੱਗ ਸਕੇ, ਅਰਥਾਤ ਉਹ ਵਾਹਿਗੁਰੂ ਬੇਅੰਤ ਹੈ। ਅਗੰਮ ਅਗੋਚਰ ਤੂੰ ਧਣੀ, ਅਵਿਗਤ ਅਪਾਰਾ, ਗੁਰ ਸ਼ਬਦੀ ਦਰ ਜੋਈਐ ਮੁਕਤੇ ਭੰਡਾਰਾ। ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ ਕਿ ਉਸ ਦੇ ਦਰ ਨੂੰ ਕਿਸ ਤਰ੍ਹਾਂ ਪ੍ਰਾਪਤ ਕੀਤਾ ਜਾ ਸਕਦਾ ਹੈ, ਉਸ ਵਾਹਿਗੁਰੂ ਦੇ ਦਰ ਦੀ ਪ੍ਰਾਪਤੀ ਕਿਸ ਤਰ੍ਹਾਂ ਹੋ ਸਕਦੀ ਹੈ। ਗੁਰ ਸ਼ਬਦੀ, ਗੁਰੂ ਦੇ ਸ਼ਬਦ ਦੇ ਰਾਹੀਂ, ਦਰ ਜੋਈਐ, ਜੋਈਐ ਲੱਭਣਾ, ਖੋਜਣਾ, ਗੁਰੂ ਦੇ ਸ਼ਬਦ ਦੇ ਰਾਹੀਂ ਹੀ ਉਸ ਵਾਹਿਗੁਰੂ ਦੀ ਦਰ ਨੂੰ ਖੋਜਿਆ ਜਾ ਸਕਦਾ ਹੈ, ਦਰ ਲੱਭਿਆ ਜਾ ਸਕਦਾ ਹੈ ਗੁਰੂ ਦੇ ਸ਼ਬਦ ਦੇ ਰਾਹੀਂ। ਇਸੇ ਕਰਕੇ ਆਪਾਂ ਦੋਹਰਾ ਪੜ੍ਹਦੇ ਹਾਂ, ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਲੇ। ਜਿਹੜਾ ਵੀ ਉਸ ਪ੍ਰਭੂ ਨੂੰ ਮਿਲਣਾ ਚਾਹੁੰਦਾ ਹੈ, ਉਹ ਸ਼ਬਦ ਦੇ ਵਿੱਚ ਖੋਜ ਲਵੇ। ਸ਼ਬਦ ਦੇ ਰਾਹੀਂ ਉਸ ਦੇ ਨਾਲ ਮਿਲਾਪ ਹੁੰਦਾ ਹੈ। ਗੁਰੂ ਦਾ ਸ਼ਬਦ ਅੰਮ੍ਰਿਤਮਈ ਬਾਣੀ, ਇਸ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਨਾਲ ਮਿਲਾਪ ਹੁੰਦਾ ਹੈ। ਤੋ ਸਤਿਗੁਰੂ ਜੀ ਇੱਥੇ ਵੀ ਇਹ ਉਪਦੇਸ਼ ਕਰਦੇ ਹਨ, ਗੁਰ ਸ਼ਬਦੀ ਦਰ ਜੋਈਐ। ਗੁਰੂ ਦੇ ਸ਼ਬਦ ਦੇ ਰਾਹੀਂ ਉਸ ਵਾਹਿਗੁਰੂ ਦਾ ਦਰ ਲੱਭਿਆ ਜਾ ਸਕਦਾ ਹੈ, ਭਾਲਿਆ ਜਾ ਸਕਦਾ ਹੈ। ਮੁਕਤੇ ਭੰਡਾਰਾ, ਅਤੇ ਉਸ ਦੇ ਦਰ ਦੇ ਉੱਤੇ ਉਸ ਦੇ ਨਾਮ ਦੇ ਜੋ ਭੰਡਾਰ ਹਨ, ਉਹਨਾਂ ਦੇ ਰਾਹੀਂ ਮੁਕਤ, ਇਸ ਜੀਵਨ ਦੇ ਵਿੱਚ ਮੁਕਤੀ ਪ੍ਰਾਪਤ ਕੀਤੀ ਜਾ ਸਕਦੀ ਹੈ। ਮੁਕਤੀ ਪ੍ਰਾਪਤ ਕਰਨਾ ਅਰਥਾਤ ਮਾਇਆ ਤੇ ਮੋਹ ਤੋਂ ਬਚ ਜਾਣਾ, ਹੰਕਾਰ ਤੋਂ ਬਚ ਜਾਣਾ, ਵਿਕਾਰਾਂ ਤੋਂ ਬਚ ਜਾਣਾ, ਇਹ ਹੈ ਮੁਕਤੀ। ਇਸ ਜਿਉਂਦੇ ਜੀ ਹੀ ਇਸ ਜੀਵਨ ਦੇ ਵਿੱਚ ਮੁਕਤੀ ਪ੍ਰਾਪਤ ਹੋ ਜਾਂਦੀ ਹੈ, ਜਦੋਂ ਗੁਰੂ ਦੇ ਸ਼ਬਦ ਦੇ ਰਾਹੀਂ ਉਸ ਵਾਹਿਗੁਰੂ ਦਾ ਦਰਬਾਰ ਦੀ ਪ੍ਰਾਪਤੀ ਹੁੰਦੀ ਹੈ ਅਤੇ ਉਸ ਦਰਬਾਰ ਤੋਂ ਫਿਰ ਨਾਮ ਦੇ ਭੰਡਾਰੇ ਮਿਲਦੇ ਹਨ, ਕਿਉਂਕਿ ਉਸ ਦਰਬਾਰ ਦੇ ਵਿੱਚ ਹੀ ਨਾਮ ਦੇ ਖਜ਼ਾਨੇ ਹਨ ਅਤੇ ਨਾਮ ਦੇ ਰਾਹੀਂ ਹੀ ਇਸ ਮਨੁੱਖ ਨੂੰ ਮੁਕਤੀ ਦੀ ਪ੍ਰਾਪਤੀ ਹੋ ਸਕਦੀ ਹੈ। ਨਾਨਕ ਮੇਲ ਨਾ ਚੂਕਈ ਸਾਚੇ ਵਾਪਾਰਾ। ਸਾਚੇ ਵਾਪਾਰਾ, ਨਾਮ ਦਾ ਵਪਾਰ ਕਰਨਾ ਹੀ ਸੱਚਾ ਵਪਾਰ ਹੈ। ਨਾਮ ਦਾ ਵਪਾਰ, ਨਾਮ ਜਪਣਾ, ਦੂਸਰਿਆਂ ਨੂੰ ਜਪਾਉਣਾ, ਇਹੀ ਵਪਾਰ ਕਰਨਾ। ਕਿਉਂਕਿ ਇਹ ਮਹੀਨਾ ਜੋ ਚੱਲ ਰਿਹਾ ਹੈ ਮਾਘ ਦਾ, ਇਸ ਵਿੱਚ ਵੀ ਸਾਨੂੰ ਸਤਿਗੁਰੂ ਇਹੀ ਉਪਦੇਸ਼ ਕਰਦੇ ਹਨ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਪਰਮਾਤਮਾ ਦਾ ਨਾਮ ਧਿਆ, ਸਿਮਰਨ ਕਰ ਉਸਦਾ, ਉਸ ਦੇ ਗੁਣ ਗਾ। ਹਰ ਕਾ ਨਾਮ ਧਿਆਏ ਸੁਣ, ਆਪ ਸੁਣ, ਸਭਨਾ ਨੂੰ ਕਰ ਦਾਨ, ਅਤੇ ਦੂਸਰਿਆਂ ਨੂੰ ਇਸ ਨਾਮ ਦਾ ਦਾਨ ਦੇ, ਦੂਸਰਿਆਂ ਨੂੰ ਵੀ ਨਾਮ ਜਪਣ ਦੀ ਪ੍ਰੇਰਨਾ ਕਰੋ। ਇਹ ਹੈ ਨਾਮ ਦਾ ਵਪਾਰ। ਤੋ ਸਤਿਗੁਰੂ ਸਾਨੂੰ ਇੱਥੇ ਉਪਦੇਸ਼ ਕਰਦੇ ਹਨ, ਨਾਨਕ ਮੇਲ ਨਾ ਚੂਕਈ ਸਾਚੇ ਵਾਪਾਰਾ, ਇਸ ਸੱਚੇ ਵਪਾਰ ਕਰਨ ਦੇ ਨਾਲ, ਜੋ ਨਾਮ ਦਾ ਵਪਾਰ ਹੈ, ਉਸ ਤੇ ਵਾਹਿਗੁਰੂ ਦੇ ਨਾਲ, ਹੇ ਨਾਨਕ, ਮੇਲ ਨਾ ਚੂਕਈ, ਉਸ ਦੇ ਨਾਲ ਕਦੀ ਵੀ ਫਿਰ ਮਿਲਾਪ ਦੇ ਜੋ ਹੈ ਉਹ ਖਤਮ ਨਹੀਂ ਹੁੰਦਾ। ਉਸ ਵਾਹਿਗੁਰੂ ਦੇ ਨਾਲ ਸਦਾ ਲਈ ਹੀ ਮਿਲਾਪ ਬਣ ਜਾਂਦਾ ਹੈ, ਨਾਮ ਦਾ ਵਪਾਰ ਕਰਨ ਦੇ ਨਾਲ, ਨਾਮ ਦੇ ਨਾਲ ਜੁੜਨ ਦੇ ਨਾਲ। ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਬਖਸ਼ਿਸ਼ ਕਰਨ, ਸ਼ਬਦ ਦੇ ਨਾਲ ਜੋੜਨ। ਸ਼ਬਦ ਹੀ ਨਾਮ ਹੈ, ਬਾਣੀ ਹੀ ਨਾਮ ਹੈ। ਇਸ ਬਾਣੀ ਨਾਲ ਜੁੜ ਕੇ, ਸ਼ਬਦ ਦੇ ਨਾਲ ਜੁੜ ਕੇ ਅਸੀਂ ਆਪਣਾ ਇਹ ਜੋ ਅਮੋਲਕ ਜਨਮ ਹੈ, ਇਸ ਨੂੰ ਸਫਲਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।